ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਜਗਮੀਤ ਸਿੰਘ ਵੀਰੇ।
ਬਾਈ ਦਾ ਨਾਮ ਜਗਮੀਤ ਸਿੰਘ। ਬਾਈ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਕੱਚਾ ਕੋਠਾ ਹੈ, ਰਾਹ ਕੋਲੇ ਘਰ ਹੈ।
ਠੀਕ ਹੋ। ਤੇ ਵੀਰੇ ਵੈੜ ਦੀ ਡਿਟੇਲ ਦੱਸੋ ਕੀ ਹੈ ਜੀ?
ਦੂਜੇ ਸੂਏ ਵੀਰੇ।
ਦੂਜੇ ਸੂਏ, ਆਪਣੀ ਘਰ ਦੀ ਵੈੜ ਆ ਜੀ?
ਹਾਂਜੀ, ਘਰ ਦੀ ਆ।
ਆਪਣੀ ਘਰ ਦੀ ਵੈੜ ਆ, ਦੂਜੇ ਸੂਏ ਸੂਣਾ ਹੈ ਸੋਰੀ ਜੀ?
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਫ਼ਤੇ ਦੀ।
ਹਫਤੇ ਦੀ ਕੱਚੀ ਆ। ਤੁਸੀਂ ਵੇਖ ਸਕਦੇ ਹੋ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ, ਪ੍ਰਿੰਟ ਬਹੁਤ ਸੋਹਣਾ ਬਾਈ, ਮੂੰਹ ਮੱਥੇ ਦੀ ਚੰਗੀ ਆ। ਮਾੜਾ ਤੋਰਾ ਵਿਖਾ ਦੀ ਵੀਰ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ। ਦੇਖ ਸਕਦੇ ਹੋ ਵੀਰ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੋਰਾ ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ। ਪਹਿਲੇ ਸੂਏ ਕਿੰਨੀ ਚਵਾਈ ਕੀਤੀ ਵੀਰੇ ਆਪਾਂ?
20 ਕਿਲੋ ਦੀ।
20 ਲੀਟਰ ਦੀ ਚਵਾਈ ਕੀਤੀ ਆ। ਤੇ ਇਸ ਸਾਲ ਕਿੰਨੀ ਕੁ ਆਸ ਹੈ ਜੀ, ਕਿੰਨਾ ਦੁੱਧ ਦੇ ਦੂਗੀ ਜੀ?
20 ਤਾਂ ਦੇਊਗੀ।
ਠੀਕ ਹੋ ਜੀ, 20 ਤੋਂ 22 23 ਵੀ ਕਰ ਸਕਦੀ ਆ, ਉਹ ਤਾਂ ਸੇਵਾ ਤੇ ਹੁੰਦਾ। ਤੇ ਵੀਰ ਆਪਾਂ ਕੀ ਮੁੱਲ ਕਰਦੇ ਹਾਂ ਜੀ ਇਹਦਾ?
ਮੁੱਲ 66,000।
ਮੁੱਲ 66,000 ਕਰਦੇ ਆ। ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਣ ਕੀਤਾ ਜੀ।
ਮਾਣ ਕੀਤਾ ਜਾਊਗਾ। ਫੋਨ ਨੰਬਰ ਬੋਲ ਦਿਓ ਜੀ ਆਪਣਾ।
8427533561।
ਇੱਕ ਵਾਰ ਫੇਰ ਬੋਲ ਦਿਓ ਜੀ।
8427533561।
ਜੇ ਕਿਸੇ ਵੀਰ ਨੂੰ ਇਹ ਵੈੜ ਪਸੰਦ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.